ਕੀ ਹੋਇਆ ਤੇ ਜੀ ਮੇਰਾ ਸਾਥੀ ਹੈ ਡਾਕਟਰ ਜੋਗਾ ਸਿੰਘ 달ੋ ਉਹ ਅੱਡੇ 'ਚ ਕੈਮਿਕਲ ਦੀ ਕਾਨ ਕਰਦਾ ਤੇ ਇਸੇ ਲਈ ਪੰਜ ਸਾਲਾਂ ਪਿੰਡੀ ਸਰਪੰਚੀ ਕੀਤੀ ਬੜਾ ਵਧੀਆ ਨੇ ਗਵਰਨਮੈਂਟ ਕੀਤੀ ਹੈ ਹੁਣ ਪਤਾ ਨਹੀਂ ਕੀ ਪਹਾੜ ਵਰਸਿਆ ਵਾ ਕੌਣ ਆਇਆ ਵਾ ਕਿ ਜਲਵਾਦਾ ਮੈਦ ਪੂਰਾ ਪੁੱਛਦੇ ਹੋ ਐਸੇ ਨੇ ਹਾਲਾਤ ਵੀ ਨਹੀਂ ਪੁੱਛਦੇ ਪਰ ਮਾੜੀ ਗੱਲ ਹੈ ਦਿਨ ਦਿਹਾੜੇ ਪੁੱਛੇ ਉਸਾਂ ਨਗਰ ਉਡਾਣੇ ਪਾਂਘਰ ਵੀ ਕੈਪਸਨ ਗੋਲੀ ਮਾਰੀ ਤੇ ਇੱਥੇ ਵੀ ਇਹਨੂੰ ਗੋਲੀ ਮਾਰੀ ਆ ਉਹ ਲਾਂਚ ਆਰਡਰ ਦੀ ਪਨਾਹ ਪੰਜਾਬ ਦਾ ਬੇੜਾ ਕਰ ਕੋ ਪਤਾ ਨਹੀਂ ਮਾਨ ਸਾਹਿਬ ਕਿਹੀਆਂ ਗੱਲਾਂ ਫਿਰਦੇ ਨੇ ਕਿਤੇ ਪੈਦਲ ਆਉਣ ਫਿਰਨ ਬਜ਼ਾਰਾਂ ਚ ਲੋਕਾਂ ਨੂੰ ਪੁੱਛਣ ਬਟਾਲੇ ਦੇ ਦੁਕਾਨਦਾਰਾਂ ਦੇ ਅੰਦਰ ਘਰ ਵੜ ਕੇ ਪੁੱਛਣ ਕਿ ਕੀ ਕਿੰਨੀ ਕੀ ਫਰੋਟੇ ਜਾਂਦਾ ਸੁਮਾਨ ਸਾਹਿਬ ਨੂੰ ਅਪੀਲ ਹੈ ਮਾਨ ਸਾਹਿਬ ਜਾਗੋ ਇਹ ਪੰਜਾਬ ਤੁਹਾਡੇ ਹਵਾਲੇ ਕੀਤਾ ਤੇ ਬਚਾਓ ਇਹਨੂੰ ਮਰਵਾ ਨਾ ਨਟਾਓ ਨਾ ਤੇ ਰੱਬ ਦੀ ਮਿਹਰ ਹੋਈ ਆ ਯਾਦਵ ਜਾਨ ਬਚ ਗਈ ਆ ਕੋਲ ਕਿਤੇ ਪੱਕਣਾ ਪੈ ਕੇ ਚਲੀ ਤੇ ਗੋਲੀ ਪੱਗ ਦੇ ਵਿੱਚੋਂ ਸਿਰ ਨੂੰ ਕਹਿ ਕੇ ਚਲ ਗਈ ਆ ਉਹਨਾਂ ਨੂੰ ਤੇ ਕੋਈ ਕਸਰ ਨਹੀਂ ਪਰ ਰੱਬ ਹੀ ਇਹ ਬਚਾਤਾ ਉਹਦੀ ਖੇਡ ਵਕਰੀ ਹੈ ਬਚਾਉਣਾ ਵੀ ਤਕੜਾ ਉਹਨੇ ਬਚਾਤਾ ਉਹ ਰੱਬ ਦੇ ਸ਼ੁਕਰ ਵੀ ਆ। ਕੱਲ ਕੋਈ ਕਿਸੇ ਕੋਲ ਸਿਚੇ ਕੌਂਸਲਿਕਰ ਇੰਟਰਵਿਊ ਗੱਲ ਕਰ। ਕਿਸੇ ਮੈਂ ਐਸਐਚਓ ਨਾਲ ਗੱਲ ਕੀਤੀ ਸੀ ਮੈਂ ਕਹਿੰਦਾ ਕਿ ਮੈਂ ਮੌਕੇ ਤੇ ਚੱਲਿਆ ਵਾਂ। ਤੇ ਮੈਂ ਫਿਰ ਉਧਰ ਮੈਂ ਕੱਟਿਆ ਨਾ ਮੈਂ ਭੱਜ ਕੇ ਦੇਖੋ ਸੱਤ ਆ ਗਿਆ। ਜੀ ਜੀ। ਕੀ ਨਾਮ ਬਖਸ਼ਾ? ਡਾਕਟਰ ਗੁਦਲੀਨ। ਡਾਕਟਰ ਇੱਕ ਕੰਸ਼ਟ ਆਇਆ। ਇਹ ਇਹ ਗੁਰਜਨ ਦੇ ਕਿਹ ਕੀ ਹੋਇਆ? ਆ ਸਾਡੇ ਕੋਲ ਮਰੀਜ਼ ਆਇਆ ਜੀ तकरीबन 1:55 ਤੇ ਐਮਰਜੈਂਸੀ ਵਿੱਚ ਤੇ ਮਰੀਜ਼ ਦਾ ਨਾਮ ਅ ਜੋਗਾ ਸਿੰਘ ਤੇ ਪੇਸ਼ੈਂਟ ਨੂੰ ਇੱਕ ਗੋਲੀ ਤੇ ਸੱਜੀ ਬਾਹਂ ਤੇ ਮੋਢੇ ਦੇ ਕੋਲ ਹੈਗੀ ਲੱਗੀ ਤੇ ਇੱਕ ਗੋਲੀ ਸਿਰ ਦੇ ਬਿਲਕੁਲ ਕੋਲ ਤੋਂ ਨਿਕਲ ਕੇ ਗਈ ਹੈ ਤੇ ਵੀ ਸਿਰ ਤੇ ਜ਼ਖਮ ਹੈਗਾ ਤੇ ਬਲੀਡਿੰਗ ਕਾਫੀ ਹੈ ਅਸੀਂ ਆਪਣੇ ਵੱਲੋਂ ਸਾਰਾ ਫਰਸਟ ایڈ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਦੇ ਕੇ ਤੇ ਪੇਸ਼ੈਂਟ ਨੂੰ ਹੁਣ ਅੱਗੇ ਅੰਮ੍ਰਿਤਸਰ ਰੈਫਰ ਕੀਤਾ ਹੈ ਅਗਲੀ ਇਲਾਜ ਲਈ ਦੇਖੋ ਜੀ ਬਲੀਡਿੰਗ ਤੇ ਕਾਫੀ ਹੋਈ ਆ ਪੇਸ਼ੇਨ ਨੂੰ ਤੇ ਆਪਣੇ ਵੱਲੋਂ ਅਸੀਂ ਜੋ ਵੀ ਫਰਸਟ ਏਡ ਟ੍ਰੀਟਮੈਂਟ ਪੇਸ਼ੇਨ ਨੂੰ ਸਟੇਬਲਾਈਜ਼ ਕਰਕੇ ਅੱਗੇ ਭੇਜਿਆ ਤੇ ਥੋੜਾ ਹਾਲਤ ਸਿੱਖੀ ਹੈ ਗਈ ਆ ਇੱਕ ਜਿਹੜਾ ਕੋਣ ਨੇ ਕੀ ਮਾਇਨਸ ਇਹ ਜੋਗਾ ਸਿੰਘ ਸਰਪੰਚ ਸਾਹਿਬ ਦਾ ਦਲਮ ਕਾਂਗਰਸ ਪਾਰਟੀ ਲੋਕ ਨੇ ਕੀ ਇਹਨਾਂ ਦਾ ਕਲੀਨਿਕ ਆ ਕਿ ਜਾਂ ਮੈਡੀਕਲ ਨਹੀਂ ਇਹਨਾਂ ਦਾ ਮੈਡੀਕਲ ਸਟੋਰ ਹੈ ਹਾਂਜੀ ਇਹ ਜੀ ਹੁਣੇ ਜੇ ਅਸੀਂ ਇਕੱਠੇ ਆਏ ਸੀ ਤੇ ਇਹ ਆਪਣੇ ਕਲੀਨਿਕ ਤੇ ਬੈ ਗਏ ਸੀ ਮੈਡੀਕਲ ਸਟੋਰ ਤੇ ਤੇ ਕੁਝ ਬਟਾਲੀਆਲੋਂ ਦੋ ਅਣਪਛਾਤੀ ਵਿਅਕਤੀ ਆਏ ਆ ਬੁਲਟ ਮੋਟਰਸਾਈਕਲ ਤੇ ਉਹਨਾਂ ਬੁਲਟ ਤੋਂ ਉਤਰਦਿਆਂ ਸਾਰਿਆਂ ਨੇ ਤੇ ਫਾਇਰਿੰਗ ਕਰਤੀ ਕੋਈ ਚਾਰ ਗਰਾਉਂਡ ਕੀਤੇ ਆ ਹੁਣ ਸ਼ਾਇਦ ਇੱਕ ਚਾ ਦੋ ਇਹਨਾਂ ਤੇ ਲੱਗ ਗਿਆ ਬਾਕੀ ਜਿਹੜੇ ਇੱਕ ਤੇ ਬਾਹ ਤੇ ਆ ਤੇ ਹੁਣ ਬਾਕੀ ਇਹਨਾਂ ਕੋਈ ਲਾਕਡਾਊਨ ਜਾਂ ਫਰੋਤੀ ਨਹੀਂ ਫਰੋਤੀ ਤਾਂ ਤੇ ਕੋਈ ਚੱਕਰ ਨਹੀਂ ਲਾਕਡਾਊਨ ਤੁਹਾਨੂੰ ਪਤਾ ਸਰਪੰਚਾਂ ਦੀ ਹਾਲਤ ਵਰਕੇ ਚੱਲਦੀ ਰਹਿੰਦੀ ਆ ਕੁਝ ਪਾਰਟੀਆਂ ਦੇ ਸਬੰਧੀ ਇਤਾਂ ਦੇ ਹੋ ਗਿਆ ਤੇ ਬਾਕੀ ਹੁਣ ਕਾਂ ਕਾਰਵਾਈ ਹੋਊਗੀ ਫਿਰ ਪਤਾ ਲੱਗਣਾ ਵੀ ਕੀ ਸਕਦਾ ਫਾਇਰ ਹੋਇਆ ਤੇ ਉੱਥੇ ਦੁਕਾਨ ਤੇ ਗੋਨ ਪਣੀ ਸੀ ਦੁਕਾਨ ਤੇ ਇਹ ਇਕੱਲੇ ਸੀ ਇੱਕ ਇਹਨਾਂ ਦੇ ਨਾਲ ਕੰਪਿਊਟਰ ਸੀ ਉਹ ਅੰਦਰ ਗਿਆ ਸੀ ਤੇ ਇਹਨਾਂ ਦੇ ਫਾਇਰ ਹੋ ਕੇ ਤੋਂ ਉਹ ਸਿਵਲੇ ਨਿਕਲ ਗਿਆ ਉਸ ਵੇਲੇ ਅਸੀਂ ਤੇ ਬਟਾਲੇ ਸੀ ਬਟਾਲੇ ਵਾਕੇ ਟਾਈਮ ਫਿਰ ਦੂਜਾ ਵੀ ਇੱਥੇ ਗੱਡੀ ਤੇ ਪਾ ਕੇ ਤੇ ਬਟਾਲੇ ਲੈ ਜਾਂਦੇ ਸੜਕ ਸੀਸੀਟੀਵੀ ਕੈਮਰੇ ਹੈਗੇ ਆ ਉਥੇ ਪਰ ਫਿਰ ਹਾਲਤ ਹੁਣ ਸੀਸੀਟੀਵੀ ਕੈਮਰੇ ਪੁਲਿਸ